ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ji ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਉਹਨਾਂ ਨਾਲ ਮਿਲ ਕੇ ਅੱਜ ਦੀਆਂ ਵਿਚਾਰ ਚਰਚਾਵਾਂ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ 18 ਜਨਵਰੀ 2017, 16 ਸੌਰੀ 6 ਮਾਘ ਨਾਨਕਸ਼ਾਹੀ ਸੰਮਤ 548 ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਉਹ TV84 ਨੂੰ ਦੇਖ ਸਕਦੇ ਨੇ ਇਹਨਾਂ ਅਦਾਰਿਆਂ ਰਾਹੀਂ: ਰੋਕੂ, ਜਾਦੂ ਬਾਕਸ, RCN, online streaming, global CPN ਦੀ ਐਪ ਰਾਹੀਂ, ਫੇਸਬੁੱਕ, ਸਪੈਕਟਰਮ ਰਾਹੀਂ ਤੁਸੀਂ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਅੱਜ ਦੀਆਂ ਵਿਚਾਰ ਚਰਚਾਵਾਂ ਵਿੱਚ ਪਹਿਲਾ ਟੌਪਿਕ ਕੀ ਹੈਗਾ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦਾ ਮੁੱਖ ਮੁੱਦਾ ਤਾਂ ਪਾਣੀ ਦਾ ਮੁੱਦਾ ਹੈ ਔਰ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਾਡੀ ਧਰਤੀ ਦੇ ਲਈ ਵਾਟਰ, ਪਾਣੀ ਜਿਹੜਾ ਹੈ, ਉਹ ਸਾਡੀ ਲਾਈਫ ਹੈ, ਜ਼ਿੰਦਗੀ ਹੈ।
ਜੀ। ਜੀ।
ਵੈਸੇ ਤਾਂ ਕਿਸੇ ਵੀ ਸਭਿਅਤਾ, ਸਿਵਲਾਈਜੇਸ਼ਨ, ਖਿੱਤੇ ਦੀ ਹੋਂਦ ਪਾਣੀ ਦੇ ਨਾਲ ਜੁੜੀ ਹੁੰਦੀ ਹੈ, ਪਰ ਬਹੁਤ ਸਾਰੇ ਧਰਤੀ ਦੇ ਹੋਰ ਖਿੱਤੇ ਨੇ ਜਿੱਥੇ ਜੇ ਪਾਣੀ ਦੀ ਦੌਲਤ ਉਹਨਾਂ ਕੋਲ ਘੱਟ ਹੈ ਜਾਂ ਨਹੀਂ ਹੈ, ਤੇ ਉਹਨਾਂ ਦੇ ਕੋਲ ਸੋਨਾ, ਚਾਂਦੀ ਜਾਂ ਹੋਰ ਕਿਸਮ ਦੇ ਜਿਹੜੇ ਮਿਨਰਲਸ ਨੇ ਔਰ ਬਹੁਤ ਸਾਰੀਆਂ, ਜਿਵੇਂ ਡੈਜ਼ਰਟ ਹੈ ਸਾਰਾ ਮਿਡਲ ਈਸਟ, ਸਹਾਰਾ ਤੋਂ ਲੈ ਕੇ ਔਰ ਮੋਰਾਕੋ ਤੱਕ, ਉਹਨਾਂ ਕੋਲ ਤੇਲ ਦੀ ਦੌਲਤ ਹੈ ਧਰਤੀ ਦੇ ਥੱਲੇ, ਭਾਵੇਂ ਰੇਗਿਸਤਾਨ ਦੇ ਵਿੱਚ ਪਾਣੀ ਘੱਟ ਹੁੰਦਾ ਹੈ ਤੇ ਤੇਲ ਹੈ।
ਜੀ।
ਸੋ ਰੱਬ ਨੇ ਹਰ ਇੱਕ ਖਿੱਤੇ ਦੇ ਵਿੱਚ, ਜਿਸ ਨੂੰ ਗੁਰੂ ਸਾਹਿਬ ਨੇ ਫਰਮਾਇਆ ਸੀ ਕਿ ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ, ਕਿ ਇੱਕੋ ਵਾਰ ਉਹਨੇ ਜਿਹੜਾ ਉਹ ਹਰ ਇੱਕ ਦੇ ਲਈ ਰੱਖ ਦਿੱਤਾ ਹੈ, ਉਸ ਦੀਆਂ ਜੀਵਨ ਲੋੜਾਂ ਦੇ ਲਈ, ਉਸ ਦੀ ਸਰਵਾਈਵਲ ਦੇ ਲਈ।
ਜੀ।
ਔਰ ਸਾਡੀ ਧਰਤੀ ਦੇ ਤਾਂ ਉਸ ਖਿੱਤੇ 'ਚ ਜਿਹੜਾ ਨਾਂ ਹੀ ਹੈ ਪੰਜਾਬ, ਪੰਜ ਆਬ, ਪੰਜ ਪਾਣੀ, ਪੰਜ ਦਰਿਆ, ਉਸ ਦੇ ਨਾਲ ਜਿਹੜਾ ਜੁੜਿਆ ਹੋਇਆ।
ਜੀ।
ਔਰ ਅਸੀਂ ਅਕਸਰ ਇਹ ਦੇਖਿਆ ਵੀ ਕਿਵੇਂ ਪਿਛਲੇ 70 ਸਾਲ 'ਚ, ਹਾਲਾਂਕਿ ਜਦੋਂ ਭਾਰਤੀ ਸੰਵਿਧਾਨ 26 ਜਨਵਰੀ 1950 'ਚ ਲਾਗੂ ਕੀਤਾ ਗਿਆ ਤੇ ਉਦੋਂ ਵੀ ਜਿਹੜਾ ਪਾਣੀ ਹੈ ਇਸ ਨੂੰ ਜਿਹੜਾ ਕਨਸਟੀਟਿਊਸ਼ਨ ਦੇ ਵਿੱਚ ਸਟੇਟਸ ਦੀ ਮਲਕੀਅਤ ਮੰਨਿਆ ਗਿਆ ਸੀ।
ਇਹ ਸਟੇਟ ਲਿਸਟ 'ਚ ਹੈ।
ਜੀ।
ਔਰ ਇਸੇ ਤਰ੍ਹਾਂ ਦੁਨੀਆ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਲਾਅ, ਰਾਈਪੇਰੀਅਨ ਲਾਅ, ਦਰਿਆਵਾਂ ਦੇ ਕੰਢੇ ਦੀ ਜਿਹੜੀ ਹੋਂਦ ਹੈ, ਉਹੀ ਉਹਨਾਂ ਦੇ ਕੋਲ ਮਲਕੀਅਤ ਹੈ ਉਹਨਾਂ ਦੀ, ਉਹ ਆਲਰੇਡੀ ਵੈਲ ਨੋਨ ਹੈ। ਇਹਦੇ ਬਾਵਜੂਦ ਕਿਵੇਂ ਇੱਕ ਤੋਂ ਬਾਅਦ ਇੱਕ, ਪਹਿਲਾਂ ਜਿਹੜਾ ਇੰਟਰ ਵਾਟਰ ਦੇ ਥੱਲੇ, ਇੰਟਰ ਸਟੇਟ ਵਾਟਰ ਦੇ ਥੱਲੇ 1955-56 ਚ ਰਾਜਸਥਾਨ ਨੂੰ ਅੱਧਿਓਂ ਜ਼ਿਆਦਾ ਪਾਣੀ, 8.5 ਮਿਲੀਅਨ ਏਕੜ ਫੁੱਟ ਪਾਣੀ ਪੰਜਾਬ ਦੇ ਸਤਲੁਜ, ਬਿਆਸ, ਰਾਵੀ ਦਰਿਆ ਦਾ ਦਿੱਤਾ ਗਿਆ।
ਜੀ ਜੀ।
ਫਿਰ ਅਸੀਂ ਦੇਖਦੇ ਹਾਂ ਕਿ 1966 ਦੇ ਵਿੱਚ ਜਦੋਂ ਪੰਜਾਬ ਦੇ ਪੁਨਰਗਠਨ ਦੇ ਨਾਂ ਥੱਲੇ ਹਰਿਆਣਾ ਤੇ ਹਿਮਾਚਲ ਬਣਾਏ ਗਏ ਤੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀਆਂ ਧਾਰਾਵਾਂ 78, 79 ਤੇ 80 ਦੇ ਥੱਲੇ ਪੰਜਾਬ ਦੇ ਪਾਣੀਆਂ ਨੂੰ ਪੰਜਾਬ ਤੋਂ ਖੋਹ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਨਾਂ ਥੱਲੇ ਸੈਂਟਰ ਨੇ ਆਪਣੇ ਅਧਿਕਾਰ ਖੇਤਰ 'ਚ ਲੈ ਲਏ।
ਜੀ।
ਉਸ ਤੋਂ ਬਾਅਦ ਕਿਵੇਂ ਜਿਹੜਾ ਅੱਡ ਅੱਡ ਅਵਾਰਡ ਇੰਦਰਾ ਗਾਂਧੀ ਨੇ 1981 'ਚ, ਜਿਹੜਾ ਇੰਦਰਾ ਗਾਂਧੀ ਅਵਾਰਡ ਜਿਹਨੂੰ ਕਿਹਾ ਜਾਂਦਾ ਪਾਣੀਆਂ ਦੇ ਮੁੱਦੇ ਤੇ, ਉਹਦੇ ਥੱਲੇ ਕਿਵੇਂ ਵਾਧੂ ਪਾਣੀ ਕਹਿ ਕੇ ਪੰਜਾਬ ਦੇ ਬਿਆਸ ਦਰਿਆ ਦਾ, ਕਿ ਜੀ ਉਹ ਹਰਿਆਣੇ ਦਾ ਹਿੱਸਾ ਹੈ, ਸਤਲੁਜ ਯਮੁਨਾ ਲਿੰਕ ਨਹਿਰ ਦਾ ਆ ਕੇ ਟੱਕ ਲਾਇਆ ਚਾਂਦੀ ਦਾ ਕਹੀ ਫੜ ਕੇ ਕਪੂਰੀ ਪਟਿਆਲੇ ਦੇ ਨੇੜੇ।
ਜੀ।
ਔਰ ਫਿਰ ਅਸੀਂ ਦੇਖਦੇ ਹਾਂ ਵੀ ਕਿਵੇਂ ਇਸ ਨੂੰ ਲਾਗੂ ਕਰਵਾਉਣ ਦੇ ਲਈ ਕਿਸ ਹੱਦ ਤੱਕ ਸਰਕਾਰ ਗਈ। ਰਾਜੀਵ ਗਾਂਧੀ ਨੇ ਲੌਂਗੋਵਾਲ ਅਕੋਰਡ 'ਚ ਨੂੰ ਮਨਾਇਆ, ਜਦੋਂ ਕਿ ਦੂਸਰੀ ਕੋਈ ਮਾਦੇ ਦੀ ਲਾਗੂ ਨਹੀਂ ਕੀਤੀ ਗਈ। ਔਰ ਇਹ ਜੁਝਾਰੂ ਲਹਿਰ ਦੀ ਦੇਣ ਸੀ ਕਿ ਵੀ ਇਹ ਸਤਲੁਜ ਯਮੁਨਾ ਲਿੰਕ ਨਹਿਰ ਉਹਨਾਂ ਨੂੰ ਰੋਕਣੀ ਪਈ, ਪਰ ਇਹ ਪਿੱਛੇ ਨਹੀਂ ਹਟੇ। ਔਰ ਇੱਕ ਪਾਸੇ ਸਤਲੁਜ ਯਮੁਨਾ ਲਿੰਕ ਨਹਿਰ ਦਾ ਮੁੱਦਾ ਬਰਾਬਰ ਸੁਪਰੀਮ ਕੋਰਟ ਦੇ ਵਿੱਚ ਇੱਕ ਜਾਂ ਦੂਜੇ ਤਰੀਕੇ ਨਾਲ ਉਹਨੂੰ ਲਾਈਵ ਰੱਖਿਆ ਗਿਆ। ਦੂਸਰਾ Hansi-ਬੁਟਾਣਾ ਨਹਿਰ ਦੇ ਥੱਲੇ, ਜਿਹੜੀ ਕਿ ਸਾਊਦਰਨ ਹਰਿਆਣੇ 'ਚ ਜਾਣ ਦੇ ਨਾਂ ਥੱਲੇ ਕਿ ਜੀ ਇਸ ਨੂੰ ਤੁਸੀਂ ਭਾਖੜਾ ਮੇਨ ਲਾਈਨ ਕੈਨਾਲ ਦੇ ਨਾਲ ਜੋੜ ਦਿਓ, ਉਹ ਵੀ ਅਸੀਂ ਇਸ਼ੂ ਡਿਸਕਸ ਕਰਾਂਗੇ।
ਜੀ।
ਸੋ ਇਹ ਪੈਰਲਲ ਇਸ਼ੂ ਸੁਪਰੀਮ ਕੋਰਟ ਦੇ ਵਿੱਚ ਰਨ ਹੋ ਰਹੇ ਨੇ ਔਰ ਸੁਪਰੀਮ ਕੋਰਟ ਨੇ ਦੋ ਵਾਰ, 2000, ਇੱਕ ਵਾਰ 2002 ਚ 15 ਜਨਵਰੀ ਨੂੰ ਔਰ 4 ਜੂਨ 2004 ਨੂੰ ਦੋ ਵਾਰ ਇਹ ਸਖਤ ਫੈਸਲੇ ਸੁਣਾਏ। 2002 ਚ ਕਿਹਾ ਕਿ ਜੀ ਸਾਲ ਦੇ ਵਿੱਚ ਵਿੱਚ ਇਹਨੂੰ ਮੁਕੰਮਲ ਕਰਕੇ ਦਿਓ ਸਤਲੁਜ ਯਮੁਨਾ ਲਿੰਕ ਨਹਿਰ, ਪੰਜਾਬ ਨੂੰ ਕਿਹਾ।
ਜੀ।
ਔਰ 2004 ਦੇ ਵਿੱਚ ਵੀ ਜਦੋਂ ਇਹ ਫੈਸਲਾ ਜੇ ਲਾਗੂ ਹੋਣਾ ਸੀ ਸੁਪਰੀਮ ਕੋਰਟ ਦਾ, ਕਿ ਉਹਨਾਂ ਨੇ ਕਹਿਣਾ ਸੀ ਜੇ ਫੌਜ ਲਾ ਕੇ ਬਣਾ ਕੇ ਦਿਓ, ਤੇ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ 2002 ਚ ਬਣੀ ਸੀ, ਉਹਨੇ Termination of Water Agreements Act 2004 ਪਾਸ ਕਰਵਾ ਕੇ ਇਹ ਕਿਹਾ ਕਿ ਜਿੰਨਾ ਪਾਣੀ ਜਾਂਦਾ ਹੈ ਉਹ ਜਾਂਦਾ ਰਹੇਗਾ ਔਰ ਬਾਕੀ ਜਿਹੜਾ ਹੈ ਉਹ ਇਸ ਤੋਂ 1981 ਤੱਕ ਜਿੰਨਾ ਜਾਂਦਾ ਸੀ ਔਰ ਬਾਕੀ ਪਾਣੀ ਸਾਡੇ ਕੋਲ ਨਹੀਂ।
ਜੀ।
ਹੁਣ ਇਹ ਅਸੈਂਬਲੀ ਨੇ ਯੂਨੈਨਿਮਸਲੀ ਪਾਸ ਕੀਤਾ, ਗਵਰਨਰ ਨੇ ਵੀ ਦਸਤਖਤ ਕਰ ਦਿੱਤੇ, ਮਨਮੋਹਨ ਸਿੰਘ ਦੀ ਸਰਕਾਰ ਸੀ। ਸੋ ਜਦੋਂ ਇਹ ਸਰਕਾਰ ਦੇ ਕੋਲ ਗਿਆ ਤੇ ਪ੍ਰੈਜ਼ੀਡੈਂਟ ਨੇ ਅੱਗੋਂ ਜਿਹੜਾ ਉਹਨੇ ਮਨਮੋਹਨ ਸਿੰਘ ਨੇ ਪ੍ਰੈਜ਼ੀਡੈਂਟ ਦੇ ਕੋਲ ਭੇਜ ਦਿੱਤਾ ਉਹਦੀ ਕੰਸਲਟੇਸ਼ਨ ਦੇ ਲਈ ਔਰ ਪ੍ਰੈਜ਼ੀਡੈਂਟ ਨੇ ਸੁਪਰੀਮ ਕੋਰਟ ਨੂੰ ਰੈਫਰ ਕਰ ਦਿੱਤਾ ਚਾਰ ਜਿਹੜੇ ਡਿਫਰੈਂਟ ਲਾਅ ਸੀ ਉਹਨਾਂ ਤੇ ਕਿ ਵੀ ਕੀ ਇਹ Termination of Water Agreements Act 2004 ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ। ਇਸੇ ਤਰ੍ਹਾਂ ਇੰਟਰਸਟੇਟ ਵਾਟਰ ਡਿਸਪਿਊਟ ਐਕਟ 1956, ਜਿਹਦੇ ਥੱਲੇ ਰਾਜਸਥਾਨ ਨੂੰ ਪਾਣੀ ਦਿੱਤਾ ਜਾਂਦਾ ਹੈ, ਇਸ ਬਾਰੇ ਵੀ ਪੁੱਛਿਆ ਉਹਨੂੰ ਰੈਫਰੈਂਸ। Punjab ਰੀਆਰਗੇਨਾਈਜੇਸ਼ਨ ਐਕਟ ਬਾਰੇ ਪੁੱਛਿਆ ਔਰ ਦੋ ਜਿਹੜੀਆਂ ਅਸੀਂ ਕਿਹਾ ਹੀ ਹੈ ਵੀ ਸੁਪਰੀਮ ਕੋਰਟ ਦੀਆਂ ਜੱਜਮੈਂਟਸ 2002 ਔਰ 2004 ਦੀਆਂ। ਹੁਣ ਕੁਝ ਮਹੀਨੇ ਪਹਿਲਾਂ ਇਹ ਸੁਪਰੀਮ ਕੋਰਟ ਨੇ ਉਹ ਚਾਰੋਂ ਹੀ ਜਿਹੜੇ ਉਹਨਾਂ ਦੀ ਕੰਸਲਟੇਸ਼ਨ ਦੇ ਲਈ ਭੇਜੇ ਸੀ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਫੈਸਲਾ ਦਿੱਤਾ ਕਿ ਸਭ ਅਨਕਨਸਟੀਟਿਊਸ਼ਨਲ ਹੈ, ਨਾ ਤੁਸੀਂ ਕਰ ਹੀ ਨਹੀਂ ਸਕਦੇ ਟਰਮੀਨੇਟ, ਨਾ 1956 ਦਾ ਐਕਟ ਕਰ ਸਕਦੇ ਹੋ, ਨਾ 78, 79, 80 ਕਰ ਸਕਦੇ ਹੋ, ਨਾ ਹੀ 2004 ਵਾਲਾ ਵੈਲਿਡ ਹੈ। ਹੁਣ ਜ਼ਾਹਰ ਹੈ ਵੀ ਸੁਪਰੀਮ ਕੋਰਟ ਨੇ ਕੋਈ ਇਹ ਤਾਂ ਬਾਈਂਡਿੰਗ ਨਹੀਂ ਕਿਹਾ ਉਹਦੇ 'ਚ ਕਿ ਵੀ ਨਹਿਰ ਬਣਾ ਕੇ ਦਿਓ, ਕਿਉਂਕਿ ਇਹ ਐਡਵਾਈਜ਼ਰੀ ਸੀ ਔਰ ਐਡਵਾਈਜ਼ਰੀ ਦੇ ਦਿੱਤੀ। ਪਰ ਕਿਸ ਹੱਦ ਤੱਕ ਹੁਣ ਇਹ ਉਸ ਫੈਸਲੇ ਨੂੰ ਜਿਹੜਾ ਸਤਲੁਜ ਯਮੁਨਾ ਲਿੰਕ ਨਹਿਰ ਬਣਾ ਕੇ ਲੁੱਟਣ ਦਾ ਇਹ ਲਾਗੂ ਕਰਨਾ ਚਾਹੁੰਦੇ ਨੇ। ਹਰਿਆਣੇ ਨੇ ਫੇਰ ਪਲੀ ਕੀਤੀ ਔਰ ਜ਼ਾਹਰ ਹੈ ਜਦੋਂ ਇਹ ਫੈਸਲਾ ਆਇਆ, ਬਾਦਲ ਸਰਕਾਰ ਵੀ ਹਿੱਲੀ ਕਿ ਵੀ ਇਹ ਲੋਕਾਂ ਨੂੰ ਕੀ ਜਵਾਬ ਦੇਣਾ ਹੈ, ਵੀ ਤੁਹਾਡਾ ਤਾਂ ਧਰਮ ਯੁੱਧ ਮੋਰਚੇ ਦੀ ਪਹਿਲੀ ਮੰਗ ਹੀ ਮੋਰਚਾ ਹੀ ਕਰਪੂਰੀ ਤੋਂ ਸ਼ੁਰੂ ਹੋਇਆ ਸੀ। ਸੋ ਇਹਨਾਂ ਨੇ ਡਰਾਮੇਬਾਜ਼ੀ ਜਿਹੀ ਪਹਿਲਾਂ ਕੀਤੀ ਕਿ ਜੀ ਅਸੀਂ ਪੂਰ ਦੇਵਾਂਗੇ ਨਹੀਂ, ਪਰ ਅਖੀਰਲੇ ਸੈਸ਼ਨ ਦੇ ਨੇੜੇ ਤੇੜੇ ਜਾ ਕੇ ਇਹਨਾਂ ਨੇ ਇੱਕ ਫੈਸਲਾ ਜ਼ਰੂਰ ਲਿਆ ਕਿ ਜਿਹੜੀ 5000 ਏਕੜ ਦੇ ਕਰੀਬ ਜ਼ਮੀਨ ਕਿਸਾਨਾਂ ਤੋਂ ਲਈ ਹੋਈ ਸੀ punjab ਦੀ ਟੈਰੀਟਰੀ ਸਤਲੁਜ ਯਮੁਨਾ ਲਿੰਕ ਨਹਿਰ ਲਈ, ਉਹ ਉਹਨਾਂ ਨੇ ਕਿਹਾ ਜੀ ਅਸੀਂ ਕਿਸਾਨਾਂ ਨੂੰ ਵਾਪਸ ਕਰ ਰਹੇ ਹਾਂ। ਸੋ ਹੁਣ ਇਸ ਮੁੱਦੇ ਨੂੰ ਲੈ ਕੇ ਹਰਿਆਣਾ ਫਿਰ ਸੁਪਰੀਮ ਕੋਰਟ ਦੇ ਵਿੱਚ ਗਿਆ ਕਿ ਜੀ ਇਹ ਦੇਖੋ, ਇਹ ਤਾਂ ਕਾਨੂੰਨ ਦੀ ਖਿਲਾਫ ਵਰਜ਼ੀ ਹੋ ਰਹੀ ਹੈ। ਔਰ ਜਿਹੜੀ ਖਬਰ ਅੱਜ ਮੁੱਖ ਤੌਰ ਦੇ ਉੱਤੇ ਹੈ, ਸੁਪਰੀਮ ਕੋਰਟ ਦੇ ਦੋ ਜਸਟਿਸ ਜਿਹੜੇ ਨੇ, ਅਮਿਤਿਆ ਰਾਏ ਔਰ ਜਸਟਿਸ ਪੀਸੀ ਘੋਸ਼, ਉਹਨਾਂ ਨੇ ਇਹ ਫੈਸਲਾ ਸੁਣਾਇਆ। ਹੁਣ punjab ਨੇ ਹੋਰ ਇਹਦੇ ਕੋਲ ਕੁਝ ਨਹੀਂ ਸੀ ਬਚਿਆ। ਬਾਦਲ ਸਰਕਾਰ ਨੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਕਰੋ, ਸੁਪਰੀਮ ਕੋਰਟ ਆਪਣਾ ਫੈਸਲਾ ਸੁਣਾ ਦੇ, ਪਰ ਤੁਸੀਂ punjab ਅਸੈਂਬਲੀ ਦੇ ਨਤੀਜਿਆਂ ਤੱਕ, ਜਿਹੜੇ ਕਿ ਮਾਰਚ ਦੇ ਵਿੱਚ, ਭਾਵੇਂ ਵੋਟਾਂ ਜਿਹੜੀਆਂ ਨੇ ਉਹ 4 ਫਰਵਰੀ ਨੂੰ ਪੈ ਜਾਣੀਆਂ, ਪਰ ਕਿਉਂਕਿ ਦੂਸਰੇ ਸੂਬਿਆਂ 'ਚ ਵੀ ਯੂਪੀ, ਉੱਤਰਾਖੰਡ, ਮਨੀਪੁਰ, ਗੋਆ ਵੋਟਾਂ ਪੈ ਰਹੀਆਂ ਨੇ ਡਿਫਰੈਂਟ ਫੇਜ਼ਸ ਤੇ, ਨਤੀਜੇ ਜਿਹੜੇ ਨੇ ਉਹ ਮਾਰਚ ਦੇ ਵਿੱਚ ਆਉਣੇ ਨੇ, ਕਿ ਵੀ ਉਸ ਤੋਂ ਬਾਅਦ ਤੁਸੀਂ ਇਹਨੂੰ ਪੋਸਟਪੋਨ ਕਰ ਦਿਓ ਇਹਨੂੰ ਹੀਅਰਿੰਗ ਨੂੰ। ਔਰ ਇਹਨਾਂ ਨੇ ਦੋਨਾਂ ਜੱਜਾਂ ਨੇ ਫੈਸਲਾ ਸੁਣਾਇਆ ਕਿ ਬਿਲਕੁਲ ਨਹੀਂ, ਸੁਪਰੀਮ ਕੋਰਟ ਨੂੰ ਕੋਈ ਪਰਵਾਹ ਨਹੀਂ ਹੈ ਜੀ ਕਿਸ ਸਟੇਟ 'ਚ ਕਦੋਂ ਨਤੀਜੇ ਆਉਂਦੇ ਨੇ। ਔਰ 15 ਫਰਵਰੀ ਨੂੰ ਜਿਹੜੀ ਹੈ, 3 ਹਫ਼ਤੇ ਦਾ ਉਹਨਾਂ ਨੇ ਟਾਈਮ ਦਿੱਤਾ ਕਿ ਜੀ 15 ਫਰਵਰੀ ਨੂੰ ਜਿਹੜਾ ਉਹ ਉਹਦੀ ਹੀਅਰਿੰਗ ਹੋਏਗੀ ਇਸ ਸਾਰੇ ਦੀ। ਔਰ ਫਿਰ ਹਰਿਆਣਾ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਜੀ ਤੁਸੀਂ ਜਵਾਬ ਦੇਣਾ। ਔਰ ਜਿਹੜਾ ਇੱਕ ਤਾਂ ਹੁੰਦਾ ਕਿ ਵੀ ਨਿਰਪੱਖ ਤੁਸੀਂ ਜੁਡੀਸ਼ਰੀ ਵੱਲ ਦੇਖਦੇ ਹੋ, ਇੱਕ ਹੁੰਦਾ ਉਹਨਾਂ ਦੀ ਲੈਂਗੁਏਜ ਕੀ ਹੈ। ਇੱਕ ਪਾਸੇ ਤਾਂ ਉਹਨਾਂ ਨੇ ਇਹ ਕਹਿ ਕੇ ਕਿ ਜੀ ਅਸੀਂ ਬਿਲਕੁਲ ਇਹ ਟਾਈਮ ਨਹੀਂ ਦੇ ਸਕਦੇ, ਪਰ ਜਿਹੜਾ ਧੌਂਸਮਾਰ ਰਵੱਈਆ ਹੈ ਸੁਪਰੀਮ ਕੋਰਟ ਦੇ ਜੱਜਾਂ ਦਾ ਇਸ ਫੈਸਲੇ 'ਚ, ਉਹਦੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਹਾਲਾਂਕਿ ਜਿਹੜਾ ਪੰਜਾਬ ਦੇ ਬਿਹਾਫ ਦੇ ਉੱਤੇ ਰਾਮ ਜੇਠ ਮਲਾਨੀ, ਉੱਘਾ ਵਕੀਲ ਹੈ, ਉਹ ਪੇਸ਼ ਹੋਇਆ। ਉਹਨੇ ਕਿਹਾ ਜੀ ਇਹ ਕਾਨੂੰਨੀ ਲੜਾਈਆਂ 'ਚ ਕੁਝ ਨਹੀਂ ਨਿਕਲਣਾ, ਸੈਂਟਰ ਜਿਹੜਾ ਹੈ ਇਹ ਵਾਟਰ ਇਸ਼ੂ ਨੂੰ ਰਿਜ਼ੋਲਵ ਕਰੇ। ਪਰ ਬੈਂਚ ਨੇ ਕਿਹਾ ਕਿ bench however clarified that there was no way Punjab could shirk its responsibility, as the apex court would ensure implementation of its orders for completing the construction of the SYL canal, which would enable Haryana to draw its share of Ravi and Beas waters. ਇਹ ਪੰਜਾਬ ਨੂੰ ਝਾੜ ਪਾ ਰਹੇ ਸੁਪਰੀਮ ਕੋਰਟ ਦਾ ਬੈਂਚ ਕਿ ਵੀ ਕੋਈ ਤਰੀਕਾ ਨਹੀਂ ਕਿ ਪੰਜਾਬ ਆਪਣੀ ਜ਼ਿੰਮੇਵਾਰੀ ਚੋਂ ਭੱਜ ਜਾਏ ਕਿ ਉਹ ਕੈਨਾਲ ਬਣਾਏਗਾ ਨਹੀਂ। ਅਸੀਂ ਇਹਨੂੰ ਯਕੀਨੀ ਬਣਾਵਾਂਗੇ ਸੁਪਰੀਮ ਕੋਰਟ ਕਿ ਵੀ ਇਹ ਜਿਹੜਾ ਹੈ ਇਸ SYL canal ਦੀ ਕੰਸਟਰਕਸ਼ਨ ਹੋਏ ਔਰ ਹਰਿਆਣੇ ਨੂੰ ਜਿਹੜਾ ਉਸ ਦਾ ਬਣਦਾ ਜਿਹੜਾ ਪਾਣੀ ਹੈ ਉਹ ਮਿਲੇ। ਔਰ ਇਸ ਸਾਰੇ ਚੋਂ ਜਿਹੜਾ ਉਹਨੇ ਈਵਨ ਹਰਿਆਣੇ ਨੂੰ ਕਿਹਾ ਬੈਂਚ ਨੇ ਕਿ ਜੀ ਤੁਸੀਂ ਜਦੋਂ ਪੰਜਾਬ ਨੇ ਵਾਪਸ ਕੀਤੀ ਜ਼ਮੀਨ ਕਿਸਾਨਾਂ ਨੂੰ, ਤੁਸੀਂ ਉਹਨੂੰ ਕਿਉਂ ਨਹੀਂ ਚੈਲੰਜ ਕੀਤਾ ਇਨ ਦਾ ਸੁਪਰੀਮ ਕੋਰਟ? ਔਰ ਇਸ ਸਾਰੇ ਚੋਂ ਅਸੀਂ ਇਹ ਦੇਖਦੇ ਹਾਂ ਕਿ ਵੀ ਅੱਗੇ ਲੰਬੀ ਚੌੜੀ ਕਹਾਣੀ ਹੈ ਕਿ ਵੀ ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਬਾਦਲ ਕੇ ਤਾਂ 10 ਸਾਲ ਰਾਜ ਕਰਕੇ ਹੁਣ ਸੁਰਖਰੂ ਹੋ ਜਾਣਗੇ। ਅੱਗੋਂ ਕਿਹਦੀ ਸਰਕਾਰ ਬਣਦੀ ਹੈ, ਕਾਂਗਰਸ ਦੀ ਬਣਦੀ ਹੈ, ਉਹਨਾਂ ਦੀ ਬਣਦੀ ਹੈ, ਇਹ ਆਪੋਜੀਸ਼ਨ 'ਚ ਹੋਣਗੇ, ਇਹ ਮੋਰਚੇ ਦਾ ਡਰਾਮਾ ਜਿਹਾ ਕਰਨਗੇ। ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਸੁਪਰੀਮ ਕੋਰਟ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਹੈਲ ਬੈਂਟ ਅਪਨ, ਹੈਲ ਬੈਂਟ ਅਪਨ ਹੈ। ਔਰ ਇਹ ਚਾਰਾਂ ਨੂੰ ਤਾਂ ਤੁਸੀਂ ਰੈਫਰੈਂਸ ਕਿਹਾ ਕਿ ਜੀ ਇਹ ਅਨਕਨਸਟੀਟਿਊਸ਼ਨਲ ਨੇ। ਜਿਹੜਾ ਅਸਲੀ ਇਸ਼ੂ ਹੈ, ਜਿਹੜਾ ਸੁਪਰੀਮ ਕੋਰਟ ਸੰਵਿਧਾਨ ਦਾ ਇੰਟਰਪ੍ਰੇਟਰ ਹੈ, ਸੁਪਰੀਮ ਕੋਰਟ ਇਸ ਗੱਲ ਦਾ ਕਿਉਂ ਸੂ ਮੋਟੋ ਨੋਟਿਸ ਨਹੀਂ ਲੈਂਦੀ ਕਿ ਕਨਸਟੀਟਿਊਸ਼ਨ ਦੇ ਵਿੱਚ ਪਾਣੀ ਸਟੇਟ ਸਬਜੈਕਟ ਹੈ, ਉਸ ਦੇ ਉੱਤੇ ਕੋਈ ਲਾ ਬਣਾਉਣ ਦਾ ਸੈਂਟਰ ਗਵਰਨਮੈਂਟ ਨੂੰ ਹੱਕ ਹੀ ਨਹੀਂ ਹੈ ਨਾ। ਉਹ ਜਿਹੜੀਆਂ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀਆਂ ਧਾਰਾਵਾਂ 78, 79, 80 ਨੇ, ਉਹ ਵੀ ਇਲੀਗਲ ਨੇ। ਜਿਹੜਾ 1955 ਦਾ Inter State Water Dispute Act ਸੀ, ਉਹ ਵੀ ਇਲੀਗਲ ਹੈ। ਇੰਦਰਾ ਗਾਂਧੀ ਦਾ ਅਵਾਰਡ ਵੀ ਇਲੀਗਲ ਸੀ। ਹੁਣ ਬਜਾਏ ਕਿ ਕਨਸਟੀਟਿਊਸ਼ਨ ਨੂੰ ਡਿਫੈਂਡ ਕਰਨ ਸੁਪਰੀਮ ਕੋਰਟ ਦਾ ਬੈਂਚ, ਉਹ ਤਾਂ ਹੁਣ ਪੂਰਾ ਹਿੰਦੂਤਵੀ ਏਜੰਡਾ ਲਾਗੂ ਕਰਦੇ ਆ। ਉਹ ਇਸ ਗੱਲ ਦੇ ਉੱਤੇ ਤੁਲੇ ਹੋਏ ਨੇ। ਇਹ ਹੁਣ ਪੰਜਾਬ ਨੇ ਦੇਖੋ ਸਰਕਾਰ ਕਿਹਦੀ ਬਣਦੀ ਹੈ, ਕਿਹਦੀ ਨਹੀਂ ਬਣਦੀ ਹੈ, ਕੋਈ ਮਾਇਨੇ ਨਹੀਂ ਰੱਖਦਾ, ਕਿਉਂਕਿ ਅਲਟੀਮੇਟਲੀ ਏਜੰਸੀਆਂ ਨੇ ਹੀ ਰਨ ਕਰਨਾ। ਪਰ ਸਾਨੂੰ ਇਹ ਲੱਗਦਾ ਹੈ ਕਿ ਵੀ ਉਦੋਂ ਤੱਕ ਇਸ ਮੁੱਦੇ ਨੂੰ ਸੁਪਰੀਮ ਕੋਰਟ ਸਟੇਟ ਆਰਡਰ ਕੱਢੇਗੀ ਔਰ ਉਹ ਕਹੇਗੀ ਸੈਂਟਰ ਨੂੰ ਕਿ ਜੀ ਲਾਓ, ਔਰ ਪੰਜਾਬ ਦੀਆਂ ਚੋਣਾਂ ਹੋ ਗਈਆਂ, ਅਗਲੇ 5 ਸਾਲ ਤੱਕ ਮੁੜ ਕੇ ਕਿਸੇ ਨੂੰ ਲੋੜ ਹੀ ਨਹੀਂ ਹੈ। 5 ਸਾਲ 'ਚ ਗੱਲ ਕਿਤੇ ਦੀ ਕਿਤੇ। ਔਰ ਗੱਲ ਸਿਰਫ ਇੱਕ SYL ਮੁੱਦੇ ਦੀ ਨਹੀਂ ਹੈ। ਮੈਂ ਜਦੋਂ ਇਹਦੇ ਨਾਲ ਮਿਲਾ ਕੇ ਦੋ ਹੋਰ ਖਬਰਾਂ ਜਿਹੜੀਆਂ 2-3 ਦਿਨ ਦੇ ਵਿੱਚ ਵਿੱਚ ਆਈਆਂ ਨੇ, ਉਹਨਾਂ ਦੇ ਵਿੱਚ ਜਿਵੇਂ ਮੈਂ ਕਿਹਾ ਕਿ ਵੀ ਇੱਕ ਨਹਿਰ ਜਿਹਨੂੰ Hansi-ਬੁਟਾਣਾ ਨਹਿਰ ਦੇ ਨਾਂ ਥੱਲੇ ਹਰਿਆਣੇ ਨੇ ਖੁਦ ਬਣਾ ਕੇ ਉਹਨਾਂ ਨੇ ਕਿਹਾ ਜੀ ਭਾਖੜਾ ਮੇਨ ਲਾਈਨ ਦੇ ਨਾਲ ਸਾਡਾ ਲਿੰਕ ਜੋੜ ਦਿਓ। ਹੁਣ ਉਹ ਕੇਸ ਵੀ ਪਿਛਲੇ ਆਲਮੋਸਟ 7-8 ਸਾਲ ਤੋਂ Hansi-ਬੁਟਾਣਾ ਨਹਿਰ ਇਹ ਤਿਆਰ ਕਰਕੇ ਬੈਠੇ ਹੋਏ ਨੇ ਕਿ ਜੀ ਜੇ SYL ਨਹੀਂ ਵੀ ਬਣਦੀ ਤੇ ਸਾਊਦਰਨ ਜਿਹੜੇ ਜ਼ਿਲ੍ਹੇ ਨੇ ਹਰਿਆਣੇ ਦੇ, ਉਹਨਾਂ ਨੂੰ ਪਾਣੀ ਦੇਣ ਲਈ ਮੇਨ ਲਾਈਨ ਦੇ ਨਾਲ ਜੋੜ ਦਿਓ ਸਾਡਾ ਕਨੈਕਸ਼ਨ। Hansi ਤੋਂ ਬੁਟਾਣੇ ਤੱਕ ਦੀ ਇਹ ਨਹਿਰ ਹੈ, ਲਗਭਗ ਮੇਰਾ ਖਿਆਲ ਹੈ 109 ਕਿਲੋਮੀਟਰ ਲੰਬੀ ਨਹਿਰ ਹੈ ਜਿਹੜੀ ਉਹਨਾਂ ਨੇ ਪਹਿਲਾਂ ਹੀ ਤਿਆਰ ਕੀਤੀ ਹੋਈ ਹੈ। ਔਰ ਹੁਣ ਇਹਦੇ ਬਾਰੇ ਵੀ ਸੁਪਰੀਮ ਕੋਰਟ, ਔਰ ਇਹ ਖਬਰ ਹੈ ਟ੍ਰਿਬਿਊਨ ਦੀ, Hansi Butana canal row final hearing in April. ਹੁਣ ਹਰਿਆਣਾ ਕਹਿ ਰਿਹਾ ਹੈ ਕਿ ਜੀ ਸਾਡੀ ਜਿਹੜੀ ਹੈ ਨਹਿਰ ਤਿਆਰ ਕੀਤੀ, ਔਰ ਇਹਦੇ 'ਚ ਵੀ ਦੋ ਜਿਹੜੇ ਜੱਜ ਨੇ ਇਸ ਬੈਂਚ ਵੀ, ਉਹਨਾਂ 'ਚੋਂ ਇੱਕ ਉਸ 'ਚ ਵੀ ਹੈ ਜਸਟਿਸ ਪੀਸੀ ਘੋਸ਼ ਔਰ ਦੂਜਾ ਆਰਐਫ ਨਾਰੀਮਨ। ਉਹਨਾਂ ਨੇ ਅੱਜ ਹੀ ਇਹ ਆਰਡਰ ਪਾਸ ਕੀਤਾ ਹੈ ਔਰ ਉਹਨਾਂ ਨੇ ਕਿਹਾ ਕਿ ਜੀ ਅਸੀਂ ਜਿਹੜਾ ਅਪ੍ਰੈਲ ਦੇ ਵਿੱਚ ਹੀਅਰਿੰਗ ਕਰਾਂਗੇ ਕਿ ਕਿਉਂ ਨਾ Hansi 109 ਕਿਲੋਮੀਟਰ, ਮੇਰਾ ਠੀਕ ਸੀ ਅੰਦਾਜ਼ਾ, ਕਿ ਇਹ ਭਾਖੜਾ ਮੇਨ ਲਾਈਨ ਕੈਨਾਲ ਚੋਂ ਜਿਹੜਾ ਅਸੀਂ ਇਹਨੂੰ ਜੋੜ ਕੇ ਤੇ ਤੁਸੀਂ ਜਿਹੜਾ ਆਪਣੇ ਵੰਡੇ ਦਾ ਪਾਣੀ ਹੈ ਤੁਹਾਨੂੰ ਅਸੀਂ ਉੱਥੋਂ ਦੇ ਦਿਆਂਗੇ। ਹਾਲਾਂ ਰਾਜਸਥਾਨ ਵੀ ਇਹਨੂੰ ਅਪੋਜ਼ ਕਰ ਰਿਹਾ, ਪੰਜਾਬ ਵੀ ਕਹਿੰਦਾ ਜੀ ਸਾਡੇ ਪਾਣੀ ਦੇ ਨਾਲ ਨਾਲ ਜਿਹੜੇ 75 ਪਿੰਡ ਨੇ ਜਿਹੜੇ Hansi-ਬੁਟਾਣਾ ਦੇ ਨਾਲ, ਜਿੱਥੋਂ ਕਿ ਹਰਿਆਣੇ ਦਾ ਬਾਰਡਰ ਸ਼ੁਰੂ ਹੁੰਦਾ ਪੰਜਾਬ ਦੇ ਨਾਲ, ਵੀ ਉਹ ਫਲੱਡ ਹੋ ਜਾਣਗੇ। ਔਰ ਇਹ ਵੀ ਉਹਨਾਂ ਨੇ ਅਲਟੀਮੇਟਲੀ SYL ਵੀ ਦੇਣੀ ਹੈ ਔਰ ਵਾਧੂ ਦੇ ਲਈ Hansi-ਬੁਟਾਣਾ ਨਹਿਰ ਵੀ। ਔਰ ਇਸ ਸਾਰੇ ਨੂੰ ਕਿ ਕੱਲ੍ਹ ਨੂੰ ਕਨਸਟੀਟਿਊਸ਼ਨਲੀ ਕੋਈ ਹੋਰ ਚੈਲੰਜ ਨਾ ਹੋਏ, ਹੁਣ ਵਾਟਰ ਰਿਸੋਰਸ ਮਿਨਿਸਟਰ ਹੈ ਉਮਾ ਭਾਰਤੀ ਉਹਦੀ ਇੱਕ ਸਟੇਟਮੈਂਟ ਲੱਗੀ ਹੋਈ ਹੈ, "Talks on to put water on concurrent list." ਹੁਣ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ 'ਚ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਵੀ ਜਿਹੜੀ ਸਟੇਟਾਂ ਦੀ ਜਿਹੜੀ ਲਿਸਟ ਹੈ ਉਹਦੇ 'ਚ water supplies, irrigation and canals, drainage and embankments and storage fall in the state list. ਇਹ ਸੰਵਿਧਾਨ ਦੇ ਵਿੱਚ ਸਟੇਟ ਲਿਸਟ ਹੈ। ਔਰ ਇਹ ਉਮਾ ਭਾਰਤੀ ਵਾਟਰ ਰਿਸੋਰਸ ਮਿਨਿਸਟਰ ਕਹਿੰਦੀ ਹੈ ਕਿ ਜੀ ਅਸੀਂ ਸਟੇਟਾਂ ਨਾਲ ਗੱਲਬਾਤ ਕਰ ਰਹੇ ਤਾਂ ਕਿ ਸਟੇਟਾਂ ਮਿਲ ਕੇ, ਇਹਦਾ ਮਤਲਬ ਸੰਵਿਧਾਨ 'ਚ ਤੁਸੀਂ ਅਮੈਂਡਮੈਂਟ ਕਰ ਦਿਓ, ਕਰ ਲੈਂਦੇ ਹਾਂ ਅਸੀਂ, ਤੇ ਪਾਣੀ ਨੂੰ ਸਟੇਟ ਦੇ ਇਸ਼ੂ ਚੋਂ ਕੱਢ ਕੇ ਕੰਕਰੈਂਟ ਲਿਸਟ, ਜਦੋਂ ਕੰਕਰੈਂਟ ਲਿਸਟ 'ਚ ਆ ਜਾਂਦੇ ਨੇ ਫਿਰ ਕੰਟਰੋਲ ਸੈਂਟਰ ਦਾ ਕਿ ਜੀ ਅਸੀਂ ਡਿਸਾਈਡ ਕਰਾਂਗੇ ਕਿਹਨੂੰ ਕੀ ਦੇਣਾ। ਸੋ ਜਦੋਂ ਤੁਸੀਂ ਠੱਗੀ ਦੇਖਦੇ ਹੋ ਕਿੱਥੋਂ ਕਿੱਥੋਂ ਵੱਜ ਰਹੀ ਹੈ, ਮਤਲਬ ਇਹ ਤਾਂ ਸੀਨਾ ਜ਼ੋਰੀ ਦੇ ਨਾਲ ਔਰ ਕਨਸਟੀਟਿਊਸ਼ਨਲ ਸੀਨਾ ਜ਼ੋਰੀ, ਸੁਪਰੀਮ ਕੋਰਟ ਦੇ ਜੱਜ ਉਸ ਮੁੱਦੇ ਤੇ ਫੈਸਲਾ ਦੇ ਰਹੇ ਨੇ ਜਿਹੜਾ ਉਹਨਾਂ ਕੋਲ ਰਾਈਟ ਹੀ ਨਹੀਂ ਹੈ।
ਜੀ ਜੀ
ਜਿਹੜੇ ਜੱਜ ਨੇ ਜਾਂ ਕੋਰਟਸ ਨੇ ਉਹ ਸੰਵਿਧਾਨ ਨੂੰ ਇੰਟਰਪ੍ਰੀਟ ਕਰਦੇ ਨੇ, ਜਿਹੜਾ ਕਨਸਟੀਟਿਊਸ਼ਨ ਹੈ ਬੇਸਿਕ ਉਹਨੂੰ ਵਾਇਓਲੇਟ ਨਹੀਂ ਕਰ ਸਕਦੇ। ਸੋ ਇੰਡੀਅਨ ਜਿਹੜਾ ਸੈਂਟਰ ਗਵਰਨਮੈਂਟ ਨੇ ਵੀ ਵਾਇਓਲੇਟ ਕੀਤਾ ਜਦੋਂ ਉਹਨਾਂ ਨੇ 1955 ਦਾ ਐਕਟ ਬਣਾਇਆ, ਫਿਰ ਜਦੋਂ punjab ਰੀਆਰਗੇਨਾਈਜੇਸ਼ਨ ਐਕਟ ਪਾਰਲੀਮੈਂਟ ਨੇ ਪਾਸ ਕਰਕੇ 78, 79, 80 ਧਾਰਾਵਾਂ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ, ਉਹ ਵੀ ਵਾਇਓਲੇਸ਼ਨ ਸੀ। ਔਰ ਅੱਜ ਸੁਪਰੀਮ ਕੋਰਟ ਇਸ ਗੱਲ ਨੂੰ ਦੇਖੇ ਬਿਨਾਂ ਕਿ ਬਈ ਇਹ ਤਾਂ ਕਨਸਟੀਟਿਊਸ਼ਨਲ ਰਾਈਟ ਹੀ ਨਹੀਂ ਹੈ ਜਿਹੜਾ ਕਿਸੇ ਵੀ ਹਕੂਮਤ ਦੇ ਕੋਲ, ਸੈਂਟਰ ਜਾਂ ਸਟੇਟ ਕੋਲ, ਲੇਕਿਨ ਉਹਨੂੰ ਸਭ ਨੂੰ ਅੱਖਾਂ ਮੀਟ ਕੇ। ਸੋ ਜਿਹੜੀ ਲੁੱਟ ਹੈ, ਉਹ ਕੱਲੀ ਪੋਲੀਟੀਕਲ ਲੈਵਲ ਤੇ, ਮਾਸ ਮੈਜੋਰਿਟੀ ਲੈਵਲ ਤੇ ਜਾਂ ਉਹੀ ਨਹੀਂ ਹੈ। ਹੁਣ ਕਨਸਟੀਟਿਊਸ਼ਨਲੀ ਸੁਪਰੀਮ ਕੋਰਟ ਦਾ ਆਰਡਰ, ਔਰ ਉਹ ਜਦੋਂ ਸਰਕਾਰ ਬਣ ਗਈ punjab 'ਚ ਜਿਹੜੀ ਵੀ, ਇਹਨਾਂ ਨੇ ਫੈਸਲਾ ਸੁਣਾ ਦੇਣਾ, ਉਹਨਾਂ ਨੇ ਕਹਿਣਾ ਜੀ ਫੌਜ ਲਾ ਕੇ ਬਣਾਓ। ਔਰ ਫਿਰ ਕਿਹੜਾ punjab 'ਚ ਉਹਨਾਂ ਨੂੰ ਰੋਕੇਗਾ? ਔਰ ਜੇ ਜਿਹੜਾ ਰੋਕੇਗਾ, ਔਰ ਜੋ ਹਾਲ ਚੱਲ ਰਿਹਾ ਪਿਛਲੇ ਦਿਨਾਂ, ਜਿਵੇਂ ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਕਿਵੇਂ ਹਰਾਸਮੈਂਟ ਚੱਲ ਰਹੀ ਹੈ, ਖਾਮਖਾਹ ਸੱਦ ਕੇ ਜਿਹੜੇ ਖਾਲਿਸਤਾਨੀ ਐਕਟਿਵਿਸਟ ਨੇ, ਸਿੱਖ ਐਕਟਿਵਿਸਟ ਨੇ, ਉਹਨਾਂ ਨੂੰ ਘੰਟਿਆਂ ਬੱਧੀ ਬਿਠਾਇਆ ਜਾ ਰਿਹਾ, ਹਰਾਸ ਕੀਤਾ ਜਾ ਰਿਹਾ। ਸੋ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕੀ ਹੋਏਗਾ? ਕੱਲ੍ਹ ਹੀ ਸਰਬਜੀਤ ਸਿੰਘ ਘੁਮਾਣ, ਜਿਹੜੇ ਸਾਡੇ TV84 news ਦੇ ਵਿੱਚ ਇੰਟਰਵਿਊ ਦੇ ਰਹੇ ਸੀ, ਉਹਨਾਂ ਨੇ ਵੀ ਕਿਹਾ ਕਿ ਜੀ ਬਹੁਤ ਬਦਤਰ ਦਿਨ ਆਉਣ ਵਾਲੇ ਨੇ। ਔਰ ਅੱਜ ਜਿਹੜਾ 9:30 ਤੋਂ 10 ਨਿਊਜ਼ ਪ੍ਰੋਗਰਾਮ ਹੋਏਗਾ, ਉਸ ਦੇ ਵਿੱਚ ਡਾਕਟਰ ਧਰਮਵੀਰ ਗਾਂਧੀ, ਜਿਹੜੇ ਮੈਂਬਰ ਪਾਰਲੀਮੈਂਟ ਨੇ ਪਟਿਆਲੇ ਤੋਂ, ਉਹਨਾਂ ਦੇ ਨਾਲ ਗੱਲਬਾਤ ਹੋਏਗੀ। SYL issue ਵੀ ਹੋਏਗਾ, ਹੋਰ ਵੀ ਰੋਹਿਤ ਵਰਮੂਲਾ ਵਾਲਾ ਸੈਗਮੈਂਟ ਕੱਲ੍ਹ ਦਾ ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਪਸੰਦ ਕੀਤਾ। ਔਰ ਅਸੀਂ ਇਹ ਵੀ ਦੱਸ ਦਈਏ ਕਿ ਜਿਵੇਂ ਅਸੀਂ ਪਿਛਲੇ 2 ਦਿਨ ਤੋਂ TV84 news ਜਿਹੜੀ ਹਰ ਆਵਰ ਚੱਲਦੀ ਹੈ, ਐਵਰੀ ਆਵਰ, ਅਦਰ ਦੈਨ ਕਿ ਜਦੋਂ ਸੱਚੋ ਸੱਚ ਪ੍ਰੋਗਰਾਮ ਦੇ ਰਿਪੀਟ ਹੁੰਦੇ ਨੇ। ਸੋ ਹੁਣ ਵੀ ਜਿਹੜੀ ਹੈ ਸ਼ਾਮ ਨੂੰ ਪਹਿਲਾ ਉਹਦਾ ਬ੍ਰੌਡਕਾਸਟ ਜਿਹੜਾ ਉਹ 7 ਵਜੇ ਹੁੰਦਾ। ਫਿਰ ਜਿਉਂ ਹੀ ਸਾਡਾ ਇਹ 9 ਵਜੇ ਪ੍ਰੋਗਰਾਮ ਖਤਮ ਹੋਏਗਾ, ਫਿਰ 9 ਵਜੇ, ਫਿਰ 11 ਵਜੇ, ਔਰ ਕੱਲ੍ਹ ਵੀ ਦੁਪਹਿਰ, ਮਤਲਬ ਸਵੇਰ ਦੇ ਪ੍ਰੋਗਰਾਮ ਤੋਂ ਬਾਅਦ ਦੁਪਹਿਰ 3 ਵਜੇ ਤੱਕ, 2 ਵਜੇ ਤੱਕ ਇਹ ਚੱਲਦਾ। ਔਰ ਇਸ ਨੂੰ ਵੀ ਤੁਸੀਂ ਇੰਜੋਏ ਕਰੋ। ਔਰ ਇਹ ਜਿਹੜਾ ਇੰਟਰਵਿਊ ਹੋਏਗਾ ਡਾਕਟਰ ਧਰਮਵੀਰ ਗਾਂਧੀ ਵਾਲਾ, ਫਿਰ ਸਵੇਰੇ ਰਿਪੀਟ ਵੀ ਹੁੰਦਾ ਹੈ 8:30 ਤੋਂ 9 ਦੇ ਸਲੋਟ 'ਚ। ਔਰ ਮੇਰੇ ਨੋਟਿਸ 'ਚ ਸਾਡੇ ਐਡਮਾਇਰਰਸ ਨੇ ਲਿਆਂਦਾ ਹੈ ਕਿ ਜਿਹੜਾ ਲਾਸਟ ਵੀਕ ਦਾ ਐਡੀਟੋਰੀਅਲ ਅਸੀਂ ਇੰਟਰਨੈਸ਼ਨਲ ਕੰਸਪੀਰੇਸੀ ਇੰਗਲੈਂਡ ਗਵਰਨਮੈਂਟ ਦਾ ਕੀ ਹੈ, ਉਹਨਾਂ ਨੇ ਕਿਹਾ ਜੀ ਕਿ 76,000 ਵਿਊਅਰਸ ਉਸ ਤੇ ਆਏ ਨੇ।
Very good.
ਸੋ ਅਸੀਂ ਜਿਹੜਾ ਵਿਊਅਰਸ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ। ਔਰ 1300 ਉਸ ਦੇ ਸ਼ੇਅਰ ਨੇ ਔਰ 91 ਦੇ ਕਰੀਬ ਕਮੈਂਟ ਨੇ। ਸੋ ਸਾਨੂੰ ਜਿਹੜੇ ਵਧਾਈ ਦਿੰਦੇ ਨੇ, ਅਸੀਂ ਅੱਗੇ ਪਾਸ ਔਨ ਕਰ ਦਿੰਦੇ ਹਾਂ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਇੱਕ ਚੰਗੀ ਗੱਲ ਹੈ। ਹਾਲਾਂਕਿ ਮੈਨੂੰ ਹਮੇਸ਼ਾ ਇਸ ਗੱਲ ਦੀ ਰੰਜਿਸ਼ ਵੀ ਰਹਿੰਦੀ ਹੈ, ਜਾਂ ਮੈਂ ਗਿਲਾ ਵੀ ਕਰਦਾ, ਰੰਜ ਕਰਦਾ ਜਾਂ ਹਿਰਖ ਵੀ ਕਰਦਾ ਕਿ ਵੀ ਸਾਨੂੰ ਪੜ੍ਹਨ ਲਿਖਣ ਦਾ ਸ਼ੌਕ ਨਹੀਂ ਹੈ, ਪਰ ਘੱਟੋ ਘੱਟ ਪੜ੍ਹਨ ਲਿਖਣ ਤੇ ਸੁਣਨ ਦੇ ਨਾਲ, ਪਤਾ ਨਹੀਂ ਕਿੰਨਿਆਂ ਨੇ ਪੜ੍ਹਿਆ, ਕਿੰਨਿਆਂ ਨੇ ਸੁਣਿਆ, ਪਰ ਕੁੱਲ ਮਿਲਾ ਕੇ ਇਹ ਕਾਫੀ ਜਿਹੜੀ ਹੈ ਇੰਪ੍ਰੈਸਿਵ ਵਿਊਅਰਸ਼ਿਪ ਹੈ ਔਰ ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ।
ਪਰ ਚਲੋ ਸੁਣਨ ਦਾ ਤੇ ਹੈਗਾ ਨਾ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹਿਲਾਂ ਪਾਣੀਆਂ ਦਾ ਮੁੱਦਾ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇੱਥੇ ਲੈਂਦੇ ਹਾਂ ਬ੍ਰੇਕ। ਦਰਸ਼ਕੋ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.